ਪਿਛਲੇ ਇੱਕ ਦੋ ਦਿਨਾਂ ਤੋਂ ਕੈਨੇਡਾ ਤੋਂ ਇਸ ਬਜ਼ੁਰਗ ਸਰਦਾਰ ਦੀ ਇਹ ਫੋਟੋ ਕਾਫੀ ਵਾਇਰਲ ਹੋ ਰਹੀ ਹੈ। ਕੈਨੇਡਾ ਦੇ ਵੱਡੇ ਪੇਜ ਵੀ ਇਸ ਫੋਟੋ ਨੂੰ ਸ਼ੇਅਰ ਕਰਕੇ ਇਸ ਸਰਦਾਰ ਬਜ਼ੁਰਗ ਦੀ ਬਦਨਾਮੀ ਕਰ ਰਹੇ ਹਨ। ਕੈਨੇਡਾ ਦੇ ਬਰੈਂਪਟਨ ਸ਼ਹਿਰ ਦੀ ਇਸ ਫੋਟੋ ਵਿੱਚ ਇਸ ਸਰਦਾਰ ਬਜ਼ੁਰਗ ਨੂੰ ਇੱਕ ਪੈਟਰੋਲ ਪੰਪ ਤੇ ਪੋਟੀ ਕਰਨ ਵਾਲੀ ਸਿਚੁਏਸ਼ਨ ਵਿੱਚ ਦਿਖਾਇਆ ਗਿਆ ਹੈ। ਕੈਨੇਡਾ ਦੇ ਇੱਕ ਜਰਨਲਿਸਟ ਨੇ ਇਹ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਬਰੈਂਪਟਨ ਦਾ ਇਹ ਵਿਅਕਤੀ ਸਿਰਫ ਬਾਥਰੂਮ ਤੱਕ ਪੰਦਰਾਂ ਗਜ ਦੀ ਦੂਰੀ ਤੱਕ ਨਹੀਂ ਚੱਲ ਸਕਿਆ। ਇਸ ਜਰਨਲਿਸਟ ਨੂੰ ਕੈਨੇਡਾ 'ਚ ਐਮਪੀ ਰਹਿ ਚੁੱਕੇ ਰਾਜ ਗਰੇਵਾਲ ਨੇ ਵੀ ਜਵਾਬ ਦਿੱਤਾ ਹੈ। ਰਾਜ ਗਰੇਵਾਲ ਨੇ ਲਿਖਿਆ ਕਿ ਮੈਂ ਇਸ ਜਾਇਦਾਦ ਦਾ ਮਾਲਕ ਹਾਂ, ਉੱਥੇ ਅਜਿਹਾ ਕੁਝ ਨਹੀਂ ਹੋਇਆ, ਇਹ ਇੱਕ ਐਡਿਟ ਕੀਤਾ ਫੋਟੋਸ਼ਾਪ ਹੈ। ਐਮਪੀ ਰਾਜ ਗਰੇਵਾਲ ਦੇ ਇਸ ਰਿਪਲਾਈ ਤੋਂ ਬਾਅਦ ਹੁਣ ਇੱਕ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਬਜ਼ੁਰਗ ਕਾਰ ਕੋਲ ਆਉਂਦਾ ਵੀ ਨਹੀਂ ਹੈ ਤੇ ਕਿਵੇਂ ਹੌਲੀ-ਹੌਲੀ ਤੁਰਦਾ ਹੋਇਆ ਦੂਸਰੀ ਸਾਈਡ ਜਾ ਰਿਹਾ ਹੈ। ਬਾਕੀ ਜਿਹੜੀ ਫੋਟੋ ਵਾਇਰਲ ਕੀਤੀ ਜਾ ਰਹੀ ਹੈ, ਉਸ ਵਿੱਚ ਬਜ਼ੁਰਗ ਵਿਅਕਤੀ ਨੂੰ ਕੈਪਰੀ ਵਿੱਚ ਦਿਖਾਇਆ ਗਿਆ ਹੈ, ਜਦੋਂ ਕਿ ਉਸਨੇ ਅਸਲ ਵਿੱਚ ਪੈਂਟ ਪਾਈ ਹੋਈ ਹੈ। ਇੱਕ ਹੋਰ ਕਲਿੱਪ ਵੀ ਇਸੇ ਜਗ੍ਹਾ ਤੋਂ ਸਾਹਮਣੇ ਆਈ ਹੈ, ਜਿਸ ਵਿੱਚ ਇਹ ਬਜ਼ੁਰਗ ਵਿਅਕਤੀ ਕਾਰ ਵਿੱਚ ਪੈਟਰੋਲ ਪਾ ਰਿਹਾ ਹੁੰਦਾ ਹੈ ਤੇ ਇੱਥੇ ਵੀ ਇਸ ਨੇ ਪੈਂਟ ਹੀ ਪਾਈ ਹੋਈ ਹੈ। ਇਹ ਸਭ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਇਹ ਸਭ ਬਦਨਾਮ ਕਰਨ ਲਈ ਕੀਤਾ ਜਾ ਰਿਹਾ ਹੈ। ਬਾਕੀ ਤੁਹਾਡਾ ਇਸ ਸਭ ਤੇ ਕੀ ਕਹਿਣਾ ਹੈ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰਿਆਂ ਤੱਕ ਇਹ ਸੱਚ ਪਹੁੰਚ ਸਕੇ।